ਸਰਕਾਰ ਦੇ ਵੱਲੋਂ ਜਿਹੜਾ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ 9 7 2025 ਨੂੰ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਆ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਕੇਸ ਨੂੰ ਟ੍ਰੇਸ ਕੀਤਾ ਗਿਆ 9 ਜੁਲਾਈ ਨੂੰ ਤਕਰੀਬਨ ਸ਼ਾਮੀ 7 ਵਜੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਮੋਟਰਸਾਈਕਲ ਦੇ ਉੱਤੇ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਪਿਸਤੌਲ ਤੋਂ ਜਿਹੜੀ ਫਾਇਰਿੰਗ ਕੀਤੀ ਗਈ ਹੈ ਦੋ ਸ਼ਾਟ ਫਾਇਰ ਕੀਤੇ ਗਏ ਸੀ ਜਦੇ ਵਿੱਚੋਂ ਇੱਕ ਸ਼ਾਟ ਇੱਕ ਪਰਮਜੀਤ ਸਿੰਘ ਹੈਗੇ ਆ ਪਾਕੜੀਵਾਲ ਪਿੰਡ ਦੇ ਤਾੜਾ ਰਾਵਲਪਿੰਡੀ ਉਹਨਾਂ ਦੇ ਇੱਕ ਪੱਟੇ 'ਤੇ ਗੋਲੀ ਵੱਜੀ ਸੀ ਤੇ ਉਹਨਾਂ ਨੂੰ ਇੰਜਰ ਕਰਕੇ ਸੀਰੀਅਸਲੀ ਇੰਜਰ ਕਰਕੇ ਜਿਹੜਾ ਮੌਕੇ ਤੋਂ ਦੋਵੇਂ ਮੋਟਰਸਾਈਕਲ ਸਵਾਰ ਫਰਾਰ ਹੋ ਗਏ ਸੀ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਜਿਹੜੇ ਪਹੁੰਚੇ ਹਨ ਇਹ ਸਟੇਟਮੈਂਟ ਰਿਕਾਰਡ ਕਰਕੇ ਅਟੈਂਪਟ ਟੂ ਮਰਡਰ ਅਤੇ ਆਰਮ ਸੈਕਟ ਅਤੇ ਹੋਰ ਸਖਤ ਧਾਰਾ ਵਾ ਤਹਿਤ ਮੁਕਦਮਾ ਜਿਹੜਾ ਦਰਜ ਕੀਤਾ ਗਿਆ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਵੱਖ-ਵੱਖ ਟੀਮਾਂ ਜਿਹੜੀਆਂ ਪੁਲਿਸ ਵੱਲੋਂ ਬਣਾਈਆਂ ਗਈਆਂ ਜਿਹਦੇ ਵਿੱਚ ਐਸਪੀ ਡੀ ਸਾਹਿਬ ਐਸਪੀ ਫਗਵਾੜਾ ਸਾਹਿਬ ਡੀਐਸਪੀ ਡੀ ਡੀਐਸਪੀ ਫਗਵਾੜਾ ਸਾਹਿਬ ਐਸਐਚਓ 라ਵਲਪਿੰਡੀ ਅਤੇ ਇਨਚਾਰਜ ਸੀਗੀ ਕਪੂਥਲਾ ਅਤੇ ਫਗਵਾੜਾ ਵੱਲੋਂ ਵੱਖ-ਵੱਖ ਟੀਮਾਂ ਫਾਰਵਰਡ ਤੇ ਬੈਕਵਰਡ ਲਿੰਕੇਜਸ ਤੇ ਜਿਹੜਾ ਲਗਾਤਾਰ ਵਿੱਚ ਕੰਮ ਕੀਤਾ ਸੀ ਜਿਹੜੇ ਜਿਹੜੇ ਮੋਟਰਸਾਈਕਲ ਸਵਾਰ ਅਣਪਛਾਤੇ ਸੀ ਉਹਨਾਂ ਦੀ شناخت ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਟੀਮ ਨੂੰ ਇੱਕ ਵੱਡੀ ਲੀਡ ਮਿਲੀ ਜਿਹਦੇ ਤੇ ਕੰਮ ਕਰਦੇ ਹੋਏ ਤਕਰੀਬਨ 100 ਸਵਾ 100 ਕਿਲੋਮੀਟਰ ਜਿਹੜੇ ਸ਼ੂਟਰਾਂ ਨੂੰ ਫੋਲੋ ਕਰਦੇ ਕਰਦੇ ਅਸੀਂ ਅੰਮ੍ਰਿਤਸਰ ਪਹੁੰਚੇ ਆ ਜਿਹਦੇ ਵਿੱਚ ਜਿਹੜੇ ਚਾਰ ਦੋਸ਼ੀ ਹੈਗੇ ਆ ਕੱਲ ਦੇ ਦਿਨ 17 ਜੁਲਾਈ ਨੂੰ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਹਨ ਇਹਨਾਂ ਦਾ ਨਾਮ ਹੈਗਾ ਦਮਨਪ੍ਰੀਤ ਸਿੰਘ ਇਹ ਗੋਲਵੜ ਤਰਨਤੰਨ ਦੇ ਰਹਿਣ ਵਾਲੇ ਆ ਪਰਮਿੰਦਰ ਸਿੰਘ ਉਰਫ ਰਾਜਾ ਇਹ ਸੁਲਤਾਨਵਿੰਡ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਗੁਰਜੀਤ ਸਿੰਘ ਜੀਤਾ ਜੋ ਕਿ ਚਾਟੀਵੇਂ ਨੰਬਰਸਾ ਦੇ ਰਹਿਣ ਵਾਲੇ ਆ ਤੇ ਮਲਕ ਸਿੰਘ ਜੋ ਕਿ ਚਾਟੀਵੇਂ ਨੰਬਰਸਾ ਦੇ ਰਹਿਣ ਵਾਲੇ ਆ ਇਹ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਗਏ ਆ ਇਹਨਾਂ ਦੀ ਪੁੱਛਗਿੱਛ ਦੌਰਾਨ ਜਿਹੜਾ ਇਹ ਗੱਲ ਸਾਹਮਣੇ ਆਈ ਹੈ ਕਿ ਮੌਕੇ ਦੇ ਉੱਤੇ ਦਮਨਪ੍ਰੀਤ ਸਿੰਘ ਅਤੇ ਪਰਮਿੰਦਰ ਸਿੰਘ ਉਰਫ ਰਾਜਾ ਇਹ ਦੋ ਜਣੇ ਮੋਟਰਸਾਈਕਲ ਤੇ ਆਏ ਸਨ ਤੇ ਜਿਹੜਾ ਰਾਜਾ ਹੈ ਉਹਨੇ ਇਸ ਪਿਸਤੌਲ ਤੋਂ ਜਿਹੜਾ ਜਿਹੜਾ ਫਾਇਰ ਕੀਤਾ ਸੀ ਜੋ ਕਿ ਪਰੰਪਰਿਕ ਚੀਜ਼ ਦੇ ਪਟੇ ਚ ਗੋਲੀ ਪੱਜੀ ਸੀ ਇਹਨਾਂ ਦੀ ਪੁਸ਼ਕਿਸ਼ ਦੌਰਾਨ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਵੈਪਨ ਹੈ ਉਹ ਵੀ ਰਿਕਵਰ ਕੀਤਾ ਗਿਆ ਸਮੇਤ ਚਾਰਜੰਡਰ ਆਉਣ ਆ ਜਿਹੜਾ ਗੁਰਜੀਤ ਸਿੰਘ ਹੈਗਾ ਉਹ ਵੀ ਇਹਨਾਂ ਦੇ ਨਾਲ ਆਇਆ ਸੀ ਪਰ ਇਹ ਐਜ਼ ਅ ਬੈਕਅਪ ਜਿਹੜਾ ਖੜ ਗਿਆ ਸੀਗਾ ਪਿੱਛੇ ਤੇ ਮੌਕੇ ਤੇ ਕੱਲੇ ਦੋ ਹੀ ਲੋਕ ਆਏ ਸੀਗੇ ਇਹਦੇ ਨਾਲ ਜਿਹੜਾ ਮਲਕ ਸਿੰਘ ਹੈ ਉਹਦਾ ਵੀ ਇਸ ਵਾਰਦਾਤ ਦੇ ਵਿੱਚ ਰੋਲ ਹੈਗਾ ਮਲਕ ਸਿੰਘ तकरीबन 1 ਮਹੀਨਾ ਪਹਿਲਾਂ ਜਿਹੜੇ ਪਰਮਜੀਤ ਸਿੰਘ ਇਸ ਪਿੰਡ 'ਚ ਆ ਕੇ ਇਹਨਾਂ ਦੀ ਰੱਖੀ ਵੀ ਕਰਕੇ ਗਿਆ ਸੀਗਾ ਜੋ ਸਾਨੂੰ ਇਹਦਾ ਜਿਹੜਾ ਰੰਜਿਸ਼ ਲੱਗ ਰਹੀ ਹੈਗੀ ਹੈ ਪਿੰਡ ਦੇ ਵਿੱਚ ਪਰਮਜੀਤ ਸਿੰਘ ਜੀ ਦੀ ਪਹਿਲਾਂ ਵੀ ਜਿਹੜੀ ਪ੍ਰਾਪਰਟੀ ਨੂੰ ਲੈ ਕੇ ਤੇ ਹੋਰ ਜਿਹੜੀ ਲੜਾਈ ਝਗੜੇ ਨੂੰ ਲੈ ਕੇ ਰੰਜਿਸ਼ ਚੱਲਦੀ ਸੀ ਤੇ ਸਾਡੇ ਕੋਲ ਕ੍ਰੈਡੀਬਲ ਲੀਡਸ ਹੈਗੇ ਕਿ ਫੋਰਨ ਬੇਸਡ ਜਿਹੜੇ ਇਹਨਾਂ ਦੇ ਹੈਗੇ ਆ ਲੋਕ ਉਹਨਾਂ ਨੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ ਆ ਤਫ਼ਤੀਸ਼ ਤੌਰਾਂ 'ਤੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਕਰ ਲਈ ਹੈਗੀ ਹੈ ਤੇ ਉਹਨਾਂ ਦੇ ਉੱਤੇ ਵੀ ਤੇ ਉਹਨਾਂ ਦੇ ਨਾਲ ਜੋ ਵੀ ਰਲੇ ਹੋਏ ਹੈਗੇ ਉਹਨਾਂ ਦੇ ਫੈਮਿਲੀ ਮੈਂਬਰਸ ਉਹਨਾਂ ਦੇ ਫਰੈਂਡਸ ਜੋ ਵੀ ਇਸ ਵਾਰਦਾਤ 'ਚ ਜਿਹੜੇ ਰਲੇ ਹੋਏ ਹਨ ਉਹਨਾਂ ਨੂੰ ਅਸੀਂ ਮੁਕਦਮੇ 'ਚ ਨਾਮਜ਼ਦ ਕਰਕੇ ਉਹਨਾਂ ਉਹਨਾਂ ਦੇ ਉੱਤੇ ਵੀ ਸਖਤ ਕਾਰਵਾਈ ਅਸੀਂ ਕਰਾਂਗੇ ਜਿਹੜਾ ਰਿਕਵਰੀ ਦੀ ਗੱਲ ਕਰੀਏ ਤੇ ਦੋਸ਼ੀਆਂ ਕੋਲੋਂ ਇੱਕ ਪਿਸਤੌਲ 32 ਬੋਰ ਚਾਰ ਜਿਹੜੇ ਜਿੰਦਾ ਰਹਨ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ ਅਤੇ ਚਾਰ ਮੋਬਾਈਲ ਫੋਨ ਇਹਨਾਂ ਤੋਂ ਰਿਕਵਰ ਹੋਏ ਹਨ ਇਹਨਾਂ ਦਾ ਜਿਹੜਾ ਫੋਰੈਂਸਿਕ ਅਨਲਿਸਿਸ ਕਰਾਇਆ ਜਾ ਰਿਹਾ ਹੈ ਤਾਂ ਜੋ ਪ੍ਰੋਪਰ ਮੁਕਦਮੇ ਦੇ ਨਾਲ ਜਿਹੜੀ ਐਵੀਡੈਂਸ ਆਪਾਂ ਜੋੜ ਸਕੀਏ ਸਰ ਇਹ ਫਰੋਤੀ ਦੇ ਬਣ ਵਾਲੀ ਮਤਲਬ ਤਾਲੂਟ ਰਾਜ ਦੇ ਹੈ ਹਜੇ ਤੱਕ ਇਦਾਂ ਦੀ ਕੋਈ ਕੋਈ ਆਰਗੇਨਾਈਜ਼ਡ ਗੈਂਗ ਦੇ ਨਾਲ ਇਹਨਾਂ ਦੀ ਕੋਈ ਲਿੰਕ ਹਜੇ ਤੱਕ ਨਹੀਂ ਨਿਕਲੀ ਪਰ ਅਸੀਂ ਇਹ ਪੜਤਾਲ ਕਰ ਰਹੇ ਹਾਂ ਸਰ ਜਿਹੜੇ ਬਾਹਰ بیٹھے ਸੀਗੇ ਜਿਨ੍ਹਾਂ ਨੇ ਕਰਵਾ ਲਾ ਉਹ ਰਿਸ਼ਤੇਦਾਰ ਸੀਗੇ ਬਿਲਕੁਲ ਮਤਲਬ ਜਿਹੜਾ ਹੁਣ ਤੱਕ ਗੱਲ ਆਈ ਹੈ ਕਿ ਡਰਾਉਨ ਦੇ ਲਈ ਜਿਹੜਾ ਇਹਨਾਂ ਨੇ ਇਹ ਫਾਇਰ ਕੀਤਾ ਸੀਗਾ ਕਿਉਂਕਿ ਉਹਨਾਂ ਤੇ ਆਲਰੇਡੀ ਕੁਝ ਪਿੰਟ ਲੈਵਲ ਤੇ ਹੀ ਡਿਸਪਿਊਟ ਚੱਲ ਰਹੇ ਸੀਗੇ ਤੇ ਬਿਲਕੁਲ ਜੋ ਕਿ ਬੜੀ ਹਾਈ ਪ੍ਰੋਬੈਬਿਲਿਟੀ ਹੈ ਕਿ ਇਹਨਾਂ ਨੂੰ ਪਹਿਹਤੇ ਕੇ ਜਿਹੜਾ ਕੰਮ ਕਰ ਰਿਹਾ ਹੈ ਹੈਂਡਲ